Punjab ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਰਦਾਰ ਭਗਤ ਸਿੰਘ ਦੇ ਸੁਪਨਿਆਂ ਦਿਖਾ ਕੇ ਲੋਕਾਂ ਨੂੰ ਇਹ ਲੁਟੇਰਿਆਂ ਦੀ ਸਰਕਾਰ ਜੋ ਪੰਜਾਬ ਦੇ ਵਿੱਚ ਆਈ ਆ, ਇਹਨਾਂ ਨੇ ਮਾਛੀਵਾੜਾ ਸਾਹਿਬ ਦੇ ਵਿੱਚ, ਜੋ ਕਿ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਇੱਥੇ ਵੀ ਇਹਨਾਂ ਨੇ ਡਾਕਾ ਮਾਰ ਕੇ ਸਾਬਤ ਕਰਤਾ ਵੀ ਇਹ ਸਰਕਾਰ ਵਾਕਈ ਲੁਟੇਰਿਆਂ ਦੀ ਸਰਕਾਰ ਹੈ।
ਦੇਖੋ, ਇਹ ਮਾਛੀਵਾੜਾ ਸ਼ਹਿਰ 'ਚ ਤਾਂ ਧੱਕੇਸ਼ਾਹੀ ਹੋਈ ਆ, ਪੂਰੇ ਪੰਜਾਬ ਅੰਦਰ ਇਹਨਾਂ ਨੇ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਇਹ 70 ਸਾਲਾਂ 'ਚ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਦੇਖਿਆ।
ਮੁਰਦਾਬਾਦ, ਪੰਜਾਬੀਆਂ ਦੀ ਸਰਕਾਰ ਮੁਰਦਾਬਾਦ।
ਇਹ ਪਹਿਲੀ ਵਾਰ ਹੋਇਆ ਵੀ ਆਏ ਐਡੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਤਕਰੀਬਨ 23 ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਮਾਛੀਵਾੜੇ ਦੇ ਵਿੱਚ ਰੱਦ ਕੀਤੇ ਗਏ ਹੈ।
ਅੱਜ ਮਾਛੀਵਾੜਾ ਸ਼ਹਿਰ 'ਚ ਸਾਰੇ ਸਮਾਜਿਕ ਤੌਰ ਤੇ, ਭਾਈਚਾਰਕ ਤੌਰ ਤੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਜਿਹੜਾ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਕਿਸੇ ਕੁਝ ਕੁ ਬੰਦਿਆਂ ਦੇ ਕਾਗਜ਼ਾਂ 'ਚ ਫਰਕ ਸੀਗਾ, ਕਾਗਜ਼ਾਂ ਦੇ ਆਧਾਰ ਤੇ, ਕੁਝ ਆਬਜੈਕਸ਼ਨ ਦੇ ਆਧਾਰ ਤੇ ਜਿਹੜੇ ਪੇਪਰ ਰੱਦ ਹੋਏ ਨੇ। ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ 14 ਨੰਬਰ 'ਤੇ ਖੜਾ ਸੀਗਾ, ਉਹਦੇ ਵਿੱਚ ਉਹਦੇ ਵੀ ਕਾਗਜ਼ ਰੱਦ ਹੋ ਗਏ।
ਮੇਰੇ ਕੱਲ ਇਹਨਾਂ ਨੇ ਪੇਪਰ ਰੱਦ ਕਰਤੇ। ਮੇਰੇ ਕੋਲ NOC ਵੀ ਲਈ ਹੋਈ ਹੈ ਕਮੇਟੀ ਦੀ, ਤੇ ਮੇਰੇ ਨਾਲ ਬਹੁਤ ਧੱਕਾ ਹੋਇਆ ਇਹਨਾਂ ਨੇ ਕੀਤਾ। ਤੇ ਮੇਰੇ ਪੇਪਰ ਬਿਲਕੁਲ ਸਹੀ ਨੇ, ਸਾਰਾ ਕੁਝ ਮੇਰੇ ਕੋਲ ਸਹੀ ਹੈ। ਕਾਂਗਰਸ ਦੀ ਪਾਰਟੀ ਵੱਲੋਂ ਮੈਂ ਉਮੀਦਵਾਰ ਹਾਂ।
ਮੇਰਾ ਨਾਮ ਰਜੇਸ਼ ਲੀਹਲ, ਐਕਸ ਜਨਰਲ ਸਕੱਤਰ, ਜ਼ਿਲ੍ਹਾ ਖੰਨਾ। ਸਰਦਾਰ ਭਗਤ ਸਿੰਘ ਦੇ ਸੁਪਨਿਆਂ ਦਿਖਾ ਕੇ ਲੋਕਾਂ ਨੂੰ ਇਹ ਲੁਟੇਰਿਆਂ ਦੀ ਸਰਕਾਰ ਜੋ ਪੰਜਾਬ ਦੇ ਵਿੱਚ ਆਈ ਆ, ਇਹਨਾਂ ਨੇ ਮਾਛੀਵਾੜਾ ਸਾਹਿਬ ਦੇ ਵਿੱਚ, ਜੋ ਕਿ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਇੱਥੇ ਵੀ ਇਹਨਾਂ ਨੇ ਡਾਕਾ ਮਾਰ ਕੇ ਸਾਬਤ ਕਰਤਾ ਵੀ ਇਹ ਸਰਕਾਰ ਵਾਕਈ ਲੁਟੇਰਿਆਂ ਦੀ ਸਰਕਾਰ ਹੈ। ਭਗਤ ਸਿੰਘ ਦੇ ਨਾਂ ਨੂੰ ਇਹ ਦੁਰਉਪਯੋਗ ਕਰਕੇ ਆਏ ਨੇ, ਦੁਰਉਪਯੋਗ ਕਰਕੇ ਸੱਤਾ ਦੇ ਵਿੱਚ ਆਏ ਨੇ, ਪਰ ਅਸਲ ਇਹਨਾਂ ਦਾ ਜੋ ਕੈਰੀਅਰ ਹੈਗਾ, ਅਸਲ ਜੋ ਇਹਨਾਂ ਦਾ ਅਕਸ ਹੈਗਾ, ਉਹ ਇਹਨਾਂ ਨੇ ਸਾਬਤ ਕਰਤਾ ਕਿ ਇਹ ਲੁਟੇਰਿਆਂ ਦੀ ਸਰਕਾਰ ਹੈ ਔਰ ਲੁਟੇਰੇ ਹੀ ਇਹ ਰਹਿਣਗੇ। ਪਰ ਅਸੀਂ ਇਲੈਕਸ਼ਨ ਲੜੀਏ ਜਾਂ ਨਾ ਲੜੀਏ, ਇਹਨਾਂ ਨੂੰ ਮੁਹੱਲਿਆਂ 'ਚ ਵੜਨਾ ਔਖਾ ਕਰ ਦਿਆਂਗੇ, ਇਹਨਾਂ ਨੂੰ ਵੋਟਾਂ ਮੰਗਣੀਆਂ ਔਖੀਆਂ ਕਰ ਦਾਂਗੇ, ਇਹਨਾਂ ਦੇ ਬਾਜ਼ਾਰ 'ਚੋਂ ਲੰਘਣਾ ਔਖਾ ਕਰ ਦਾਂਗੇ ਔਰ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਹਨਾਂ ਦਾ ਸਰਬਜਨਿਕ ਬਹਿਸ਼ਕਾਰ ਕੀਤਾ ਜਾਵੇ।
ਇਹ ਸਾਫ਼ ਤੌਰ ਦੇ ਉੱਤੇ ਮੈਂ ਕਹਾਂ, ਜਿਹੜੀ ਖਾਸ ਕਰ ਜਿਹੜੀ ਸਮਰਾਲੇ ਹਲਕੇ ਦੀ ਲੀਡਰਸ਼ਿਪ ਆ, ਇਲੈਕਸ਼ਨਾਂ ਤੋਂ ਭੱਜ ਗਈ, ਡਰ ਗਈ ਆ।
ਕਿਉਂਕਿ ਪਿਛਲੇ ਜਿਹੜਾ 2-3 ਸਾਲ ਦਾ ਇਹਨਾਂ ਨੇ ਕੰਮ ਕੀਤਾ, ਉਹਦਾ ਫਤਵਾ ਲੋਕਾਂ ਨੇ ਦੇਣਾ ਸੀ। ਮਾਛੀਵਾੜਾ ਸ਼ਹਿਰ ਤੋਂ ਪਹਿਲਾਂ ਤਾਂ ਹੱਕ ਖੋਇਆ ਗਿਆ ਵੋਟ ਪਾਉਣ ਦਾ, ਇਹਨਾਂ ਨੇ ਆਪਣੇ ਹਿਸਾਬ ਨਾਲ ਆਪਣੇ ਹੀ ਕੈਂਡੀਡੇਟ ਆਪੇ ਅਨਾਉਂਸ ਕਰ ਲਏ। ਸੋ ਮੈਂ ਤਾਂ ਇਹ ਕਹੂੰਗਾ ਵੀ ਇਹਦੀ ਫਿਰ ਇਹੋ ਜਿਹੀ ਇਲੈਕਸ਼ਨ ਕਰਾਉਣ ਦਾ ਕੋਈ ਫਾਇਦਾ ਨਹੀਂ। ਪਰ ਇਹਨਾਂ ਨੇ ਜੋ ਵੀ ਕੀਤਾ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਵੀ ਇਹਨਾਂ ਨੂੰ ਚਾਹੀਦਾ ਇਹ ਸੀ ਵੀ ਸਭ ਨੂੰ ਲੈਵਲ ਪਲੇਇੰਗ ਗਰਾਊਂਡ ਦਿੰਦੇ, ਲੋਕਾਂ ਨੂੰ ਉਹਨਾਂ ਦਾ ਹੱਕ ਦਿੰਦੇ, ਉਹ ਵੋਟ ਪਾਉਂਦੇ, ਜਿਹੜਾ ਕੈਂਡੀਡੇਟ ਚੰਗਾ ਲੱਗਦਾ ਉਹਨੂੰ ਜਿਤਾਉਂਦੇ। ਪਰ ਇਹ ਇੱਕਦਮ ਲੋਕਤੰਤਰ ਦਾ ਘਾਣ ਆ। ਪਹਿਲਾਂ ਤਾਂ 2 ਸਾਲ ਆਲਰੇਡੀ ਲੇਟ ਨੇ ਇਲੈਕਸ਼ਨਾਂ, ਜੇ ਹੁਣ ਕਰਾਈਆਂ ਗਈਆਂ ਨੇ, ਦੇਖੋ ਤੁਸੀਂ ਕੱਲ ਰਾਤ ਕਿੰਨੀ ਲੇਟ ਇੱਥੇ ਇਲੈਕਸ਼ਨਾਂ ਜਿਹੜੀ ਲਿਸਟ ਲਾਈ ਗਈ ਆ, ਲਿਸਟ ਦੇ ਵਿੱਚ ਜਿਹੜੇ 5-5 ਵਾਰ 2-2 ਵਾਰ ਦੇ ਬਣੇ MC ਨੇ, ਉਹਨਾਂ ਦੇ ਕਾਗਜ਼ ਵੀ ਰਿਜੈਕਟ ਕੀਤੇ ਗਏ। ਜਾਂ ਤਾਂ ਜਿਹੜੇ ਪਹਿਲਾਂ ਆਰਓ ਉਹਨਾਂ ਨੂੰ ਕਲੀਅਰੈਂਸ ਦੇ ਗਏ ਉਹ ਗਲਤ ਸੀ, ਜਾਂ ਫਿਰ ਜਿਹੜੇ ਅੱਜ ਪ੍ਰੈਸ਼ਰ ਤੇ ਹੇਠ ਹੋ ਰਿਹਾ 6 ਵਾਰਡ ਯੂਨੈਨਿਮਸਲੀ ਜਿੱਤ ਜਾਣ। ਇਹ ਅੱਜ ਤੱਕ ਸਮਰਾਲੇ ਹਲਕੇ ਦੇ ਵਿੱਚ, ਮਾਛੀਵਾੜਾ ਸ਼ਹਿਰ ਦੇ ਵਿੱਚ ਅਜਿਹਾ ਕਦੇ ਵੀ ਨਹੀਂ ਹੋਇਆ ਸੀ ਜੋ ਐਤਕੀ ਕੀਤਾ। ਇਹ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛੁਪਾ ਰਹੀ ਆ। ਇੱਥੇ ਦੇ ਜਿਹੜੇ ਇਹਨਾਂ ਦੇ ਵਰਕਰ ਕਹਿ ਲਓ, MLA ਕਹਿ ਲਓ, ਉਹ ਇਲੈਕਸ਼ਨ ਲੜਨ ਤੋਂ ਭੱਜਦੇ ਦਿਖ ਰਹੇ ਨੇ। ਤੇ ਇਹ ਜਿਹੜਾ ਇਹਦੇ ਵਿੱਚ ਜਿਹੜੇ ਅਫਸਰ ਇਨਵੋਲਵ ਕੀਤੇ ਗਏ ਨੇ, ਉਹਨਾਂ ਤੇ ਜ਼ਰੂਰ ਵੱਡੀ ਤੋਂ ਵੱਡੀ ਕਾਰਵਾਈ ਵੀ ਕਰਵਾਵਾਂਗੇ ਤੇ ਹਾਈ ਕੋਰਟ ਦੇ ਦਰਵਾਜ਼ੇ ਤਾਂ ਅਸੀਂ ਖੜਕਾਉਣੇ ਹੈਗੇ ਹੀ ਨੇ। ਬਾਕੀ ਆਸ ਕਰਦੇ ਹਾਂ ਵੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ, ਅਸੀਂ ਸਾਰਿਆਂ ਨਾਲ ਹੁਣ ਸਲਾਹ ਮਸ਼ਵਰਾ ਕਰਕੇ ਅਗਲਾ ਫੈਸਲਾ ਵੀ ਦੇਵਾਂਗੇ। ਤੇ ਲੋਕਤੰਤਰ ਵਿੱਚ ਲੋਕ ਬੜੇ ਹੁੰਦੇ ਆ, ਲੋਕਾਂ ਨੇ ਦੇਖਿਆ ਵੀ ਇਹ ਜੇ ਧੱਕਾ ਕਰ ਰਹੇ ਤਾਂ ਉਹਦਾ ਮੂੰਹ ਤੋੜ ਜਵਾਬ ਦੇਣਗੇ ਇਲੈਕਸ਼ਨਾਂ ਦੇ ਵਿੱਚ।
ਹੁਣ ਅੱਜ ਜਿਹੜਾ ਆਪਣਾ
ਅਗਲਾ ਜਿਹੜਾ ਪ੍ਰੋਗਰਾਮ ਹੈਗਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਪਾਰਟੀਆਂ ਦਾ ਤੇ ਖਾਸ ਕਰਕੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵੀ ਅੱਜ ਦਾ ਜਿਹੜਾ ਰੋਸ ਮਾਰਚ ਸੀਗਾ ਪੂਰੇ ਮਾਛੀਵਾੜਾ ਸ਼ਹਿਰ ਦੇ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜਾ ਸ਼ੁਰੂ ਹੋ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲ ਕੇ ਦੁਬਾਰਾ ਤੋਂ ਆਰਓ ਦੇ ਦਫ਼ਤਰ ਦੇ ਵਿੱਚ ਆ ਕੇ ਰੋਸ ਮਾਰਚ ਪੁੱਜਿਆ, ਉਸ ਦੇ ਲਈ ਮੈਂ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਇਹ ਦੱਸਿਆ ਹੈਗਾ ਵੀ ਅਸੀਂ ਇਹ ਲੜਾਈ ਮਿਲ ਕੇ, ਕਿਉਂਕਿ ਇਹ ਬੇਇਨਸਾਫੀ ਹੋਈ ਹੈ ਪਹਿਲੀ ਵਾਰ ਜਿਹਨੂੰ ਕਹਿੰਦੇ ਹੁੰਦੇ ਆ ਮਾਛੀਵਾੜਾ ਸਾਹਿਬ ਦੇ ਵਿੱਚ ਜਾਂ ਖੰਨੇ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਆਏ ਐਡੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਤਕਰੀਬਨ 23 ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਮਾਛੀਵਾੜੇ ਦੇ ਵਿੱਚ ਰੱਦ ਕੀਤੇ ਗਏ ਆ। ਤੇ ਇੱਕ ਸਾਡੇ ਆ ਉਮੀਦਵਾਰ ਸਮਰਾਲੇ ਤੋਂ, ਇਹਨਾਂ ਦੇ ਕਾਗਜ਼ ਜਦ ਕਿ ਰਿਸਿਪਟ ਵੀ ਦੇ ਦਿੱਤੀ ਸੀ ਤੇ ਕਹਿ ਵੀ ਦਿੱਤਾ ਗਿਆ ਸੀਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਰਓ ਮਾਛੀਵਾੜਾ ਸਾਹਿਬ ਜਿਹੜਾ ਹੈਗਾ ਜਾਂ ਆਰਓ ਜਿਹੜਾ SAMRALA, ਉਹ ਹਾਈ ਕੋਰਟ ਦੇ ਦਰਵਾਜ਼ੇ ਅਸੀਂ ਖੜਕਾ ਰਹੇ ਹਾਂ ਤੇ ਉਹਨਾਂ ਨੂੰ ਹਾਈ ਕੋਰਟ ਦਾ ਤੋਂ ਫੈਸਲਾ ਜਦ ਆਊਗਾ ਉਦੋਂ ਪਤਾ ਲੱਗ ਜੂਗਾ। ਨਾ ਉਸ ਸਮੇਂ ਇਹ MLA ਹੋਣਾ, ਨਾ ਇਹ ਸਰਕਾਰ ਆਉਣੀ ਹੈ, ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਤੋਂ ਕਿੱਡੀ ਵੱਡੀ ਇਹ ਗਲਤੀ ਹੋ ਗਈ।
ਇਲੈਕਸ਼ਨ ਪੂਰੀ ਤਿਆਰੀ ਨਾਲ ਲੜ ਰਹੇ ਹੋ ਜਾਂ?
ਬਿਲਕੁਲ ਜੀ, ਜਿਹੜੀਆਂ ਬਾਕੀ ਸੀਟਾਂ ਬਚ ਗਈਆਂ 8 ਸੀਟਾਂ, ਉੱਥੇ ਕਾਂਗਰਸ ਪਾਰਟੀ ਪੂਰੀ ਮਜ਼ਬੂਤੀ ਦੇ ਨਾਲ ਮਿਊਨਿਸਪਲ ਕੌਂਸਲ ਮਾਛੀਵਾੜਾ ਦੀ ਚੋਣ ਲੜ ਰਹੀ ਹੈ।
ਸਰਕਾਰ ਦੀ ਗੱਲ ਕਰੀਏ ਤਾਂ ਸ਼ਾਮੀ 5 ਵਜੇ ਦੇ ਕਰੀਬ ਆ ਜਿਹੜੀ ਸਮਰਾਲੇ ਦੀ ਲਿਸਟ ਵੀ ਜਾਰੀ ਕੀਤੀ ਗਈ ਸੀ, ਉਹਦੇ ਵਿੱਚ ਨਾਮ ਨਹੀਂ ਕੱਟਿਆ ਗਿਆ ਸੀ, ਉਸ ਤੋਂ ਬਾਅਦ ਕਾਰਵਾਈ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਰਾਤ ਨੂੰ ਤਕਰੀਬਨ 8 ਵਜੇ ਜਿਹੜਾ ਹਰਦੇਵ ਸਿੰਘ ਸਾਡੇ ਦੇਬੀ ਉੱਥੇ ਦੇ 12 ਨੰਬਰ ਵਾਰਡ ਤੋਂ ਉਮੀਦਵਾਰ ਸੀਗੇ, ਉਹਨਾਂ ਦੇ ਜਿਹੜੇ ਕਾਗਜ਼ ਆ ਉੱਥੇ ਰੱਦ ਕੀਤੇ ਗਏ ਆ, ਪਰ ਸਾਡੇ ਕੋਲ ਸਾਰੇ ਉਹ ਆਫੀਸ਼ੀਅਲ ਪੇਪਰਸ ਹੈਗੇ ਜਿਹੜੇ ਲੀਗਲ ਹੈਗੇ, ਉਹ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਅਤੇ RO ਜਿਹੜਾ ਹੈਗਾ ਉੱਥੇ ਦਾ ਤੇ ਜਿਹੜਾ ਮਿਊਨਿਸਪਲ ਕਮੇਟੀ ਦਾ ਉੱਥੇ ਦਾ EO ਹੈਗਾ, ਚਾਹੇ ਇੱਥੇ ਦਾ ਮਿਊਨਿਸਪਲ ਕਮੇਟੀ ਦਾ EO ਹੈ, ਇਹਨਾਂ ਨੂੰ ਅਸੀਂ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ।
ਦੇਖੋ, ਇਹ ਮਾਛੀਵਾੜਾ ਸ਼ਹਿਰ 'ਚ ਤਾਂ ਧੱਕੇਸ਼ਾਹੀ ਹੋਈ ਆ, ਪੂਰੇ ਪੰਜਾਬ ਅੰਦਰ ਇਹਨਾਂ ਨੇ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਇਹ 70 ਸਾਲਾਂ 'ਚ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਦੇਖਿਆ। ਅੱਜ ਮਾਛੀਵਾੜਾ ਸ਼ਹਿਰ 'ਚ ਸਾਰੇ ਸਮਾਜਿਕ ਤੌਰ ਤੇ, ਭਾਈਚਾਰਕ ਤੌਰ ਤੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਲੋਕਾਂ ਨੇ ਜਿਹੜਾ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ, ਉਹਦੇ ਲਈ ਮੈਂ ਸ਼ਲਾਘਾ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਦੀ। ਤੇ ਇੱਥੇ ਜਿਹੜਾ ਸਰਕਾਰ ਦੇ ਨੁਮਾਇੰਦੇ ਨੇ ਅੱਜ ਆਪ ਹੁਦਰਾਪਣ ਕਰ ਰਹੇ ਨੇ, ਆਪਣਾ ਰੋਹਬ ਦਿਖਾ ਰਹੇ ਨੇ, ਆਪਣੀ ਸਰਕਾਰ ਦੀ ਪਾਵਰ ਦਿਖਾ ਰਹੇ ਨੇ, ਉਹਨਾਂ ਨੂੰ ਮੈਂ ਵਾਰਨ ਕਰਦਾ ਵੀ ਇਹ ਸੱਤਾ ਹਮੇਸ਼ਾ ਨਹੀਂ ਰਹਿੰਦੀ। 2 ਸਾਲ ਰਹਿ ਗਏ, 2 ਸਾਲ ਬਾਅਦ ਕਿੱਥੇ ਭੱਜੇਂਗੇ ਉਹ? ਤੁਹਾਡਾ ਲੇਖਾ ਜੋਖਾ ਜਿਹੜਾ ਇਹੀ ਕਚਹਿਰੀ 'ਚ ਲੋਕਾਂ ਦੇ 'ਚ ਲਿਆ ਜਾਊਗਾ। ਤੇ ਜਿਹੜਾ ਰਿਟਰਨਿੰਗ ਅਫਸਰ ਆ, ਚਾਹੇ ਉਹ ਰੁਪਿੰਦਰ ਕੌਰ ਆ, ਚਾਹੇ ਈਓ ਆ, ਚਾਹੇ ਕੋਈ ਵੀ ਆ, ਜਿਹਨੇ ਇਹ ਕੰਮ ਕੀਤਾ, ਉਹਦੀਆਂ ਲੱਤਾਂ ਨੇ ਵਜਨ ਨਹੀਂ ਝੱਲਣਾ, ਨਾ MLA ਨੇ ਖੜਨਾ ਨਾਲ, ਨਾ punjab sarkar ਨੇ ਖੜਨਾ। ਉਹਨਾਂ ਦੀਆਂ ਲੱਤਾਂ 'ਚ ਜੇ ਜਾਨ ਆ, ਹੁਣ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਤੇ ਅਸੀਂ ਸਾਰੇ ਰਲ ਕੇ ਜੁਆਇੰਟ ਐਕਸ਼ਨ ਕਮੇਟੀ ਬਣਾਵਾਂਗੇ, ਉਹਦੇ ਤਹਿਤ ਅਸੀਂ ਇਹਨਾਂ ਨੂੰ ਐਂਡ ਤੱਕ ਲੈ ਕੇ ਜਾਵਾਂਗੇ। ਲੋਕਾਂ ਦਾ ਵਿਸ਼ਵਾਸ ਜਿਹੜਾ ਰਾਜਨੀਤੀ 'ਚ ਆ ਜਾਂ ਲੋਕਤੰਤਰ 'ਚ ਆ, ਉਹਨਾਂ ਦਾ ਇਹਨਾਂ ਨੇ ਕਤਲੇਆਮ ਕੀਤਾ, ਘਾਣ ਕੀਤਾ, ਉਹਨਾਂ ਨੂੰ ਅਸੀਂ ਦਿਨ ਤੇ ਤਾਰੇ ਦਿਖਾਵਾਂਗੇ। ਤੇ ਅੱਜ ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਲੋਕ ਆਕ ਮੁਹਾਰੇ ਬਿਨਾਂ ਸੱਦੇ ਲੋਕਤੰਤਰ ਨੂੰ ਬਚਾਉਣ ਲਈ ਇਕੱਠੇ ਹੋਏ ਨੇ, ਉਹਨਾਂ ਨੂੰ ਸਲੂਟ ਤੇ ਸਲਾਮ ਕਰਦਾ। ਤੇ ਕਾਂਗਰਸ ਪਾਰਟੀ ਹਮੇਸ਼ਾ ਲੋਕਤੰਤਰ ਦੀ ਲੜਾਈ ਪਾਰਲੀਮੈਂਟ ਤੋਂ ਲੈ ਕੇ ਥੱਲੇ ਤੱਕ ਲੜ ਰਹੀ ਆ, ਚਾਹੇ ਰਾਹੁਲ ਗਾਂਧੀ ਜੀ ਨੇ, ਚਾਹੇ ਸੋਨੀਆ ਗਾਂਧੀ ਜੀ, ਪ੍ਰਿਯੰਕਾ ਜੀ, ਖੜਗੇ ਜੀ, ਹਰ ਰੋਜ਼ ਭਾਰਤ ਦਾ ਸੰਵਿਧਾਨ ਲੈ ਕੇ ਪਾਰਲੀਮੈਂਟ ਵਿੱਚ ਜਾਂਦੇ ਨੇ। ਇਹ ਲੋਕ ਨੇ ਜਿਹੜੇ ਇਹ ਵੀ ਟੀਮਾਂ ਨੇ ਪਾਰਲੀਮੈਂਟ ਦੇ ਅੰਦਰ ਵੀ ਬਾਹਰ ਵੀ, ਇਹ ਲੋਕਤੰਤਰ ਦਾ ਘਾਣ ਕਰ ਰਹੀਆਂ ਨੇ। ਆਉਣ ਵਾਲੇ ਦਿਨਾਂ 'ਚ ਲੋਕ ਬਖਸ਼ਣਗੇ ਨਹੀਂ ਤੇ ਜਿਹੜੇ ਇਹਨਾਂ ਨੇ ਰਿਜੈਕਟ ਕੀਤੇ ਨੇ ਕਾਗਜ਼ ਹਰ ਹੀਲੇ ਬਹਾਲ ਕਰਾਵਾਂਗੇ। ਜਿਸ ਤਰ੍ਹਾਂ ਗਿੱਦੜਬਾਹੇ 'ਚ ਦੁਬਾਰਾ 20 ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, ਉਹ ਮੋੜ ਅਸੀਂ ਮਾਛੀਵਾੜੇ 'ਚ ਲੈ ਕੇ ਆਵਾਂਗੇ। ਤੇ ਇੱਥੇ ਬਸ ਨਹੀਂ, ਸਮਰਾਲੇ ਵੀ ਇਹਨਾਂ ਨੇ ਰਿਜੈਕਟ ਕਰਾਏ ਨੇ, ਸਾਡੇ ਪੈਲ 'ਚ ਰੇਡਾਂ ਕਰਾ ਰਹੇ ਨੇ ਤੇ 307 ਪਰਚੇ ਕਰਾਉਣ ਦੇ ਟੈਲੀਫੋਨ ਆਪ ਵਿਧਾਇਕ ਕਰ ਰਹੇ ਨੇ, ਉਹਨਾਂ ਨਾਲ ਅਸੀਂ ਨਜਿੱਠਾਂਗੇ। ਸੋ ਮੈਂ ਬੇਨਤੀ ਕਰਦਾ, ਜਿਵੇਂ ਅੱਜ ਸਾਰੇ ਲੋਕ ਇਕੱਠੇ ਹੋਏ ਨੇ, ਇਸ ਤਰ੍ਹਾਂ ਇਕੱਠੇ ਹੋ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਦੇਖੋ ਜੀ, ਜਿੰਨਾ ਕੁ ਮੈਨੂੰ ਪਤਾ ਲੱਗਿਆ ਕੱਲ੍ਹ ਵਾਲੀ ਗੱਲਬਾਤ ਦਾ, ਉੱਥੇ ਕੱਲ੍ਹ ਓਬਜੈਕਸ਼ਨਾਂ ਲਾਈਆਂ ਅਲੱਗ-ਅਲੱਗ ਬੰਦਿਆਂ ਵੱਲੋਂ ਤੇ ਉਹਦੇ ਵਿੱਚ ਜਿਹੜਾ ਰਿਜ਼ਲਟ ਆਇਆ ਮੂਹਰੇ ਸ਼ਾਮ ਨੂੰ ਉਹ ਲੱਗ ਗਿਆ। ਉਹਦੇ ਜਿਹੜੀ ਓਬਜੈਕਸ਼ਨਾਂ ਜਿਹੜੀਆਂ ਕਲੀਅਰ ਹੋ ਗਈਆਂ ਤੇ ਜਾਂ ਕਿਸੇ ਕੁਛ ਕੁ ਬੰਦਿਆਂ ਦੇ ਕਾਗਜ਼ਾਂ 'ਚ ਫਰਕ ਸੀਗਾ, ਕਾਗਜ਼ਾਂ ਦੇ ਆਧਾਰ 'ਤੇ, ਕੁਛ ਓਬਜੈਕਸ਼ਨ ਦੇ ਆਧਾਰ 'ਤੇ ਜਿਹੜੇ ਪੇਪਰ ਰੱਦ ਹੋਏ ਨੇ। ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ 14 ਨੰਬਰ 'ਚੋਂ ਖੜਾ ਸੀਗਾ, ਉਹਦੇ ਵਿੱਚ ਉਹਦੇ ਵੀ ਕਾਗਜ਼ ਰੱਦ ਹੋ ਗਏ।
ਜਿਵੇਂ ਕਿ ਉਹਨਾਂ ਦਾ ਇਹ ਵੀ ਗੱਲ ਕਹਿਣਾ ਹੈ ਕਿ ਅੱਜ ਤੱਕ ਜੋ ਪਹਿਲਾਂ ਗੱਲ ਕਰ ਲਈਏ, ਪੰਜ ਵਾਰ ਉੱਤੇ ਐਮਪੀ ਜਿੱਤ ਚੁੱਕੇ ਨੇ ਤੇ ਉਹਨਾਂ ਦੇ ਪਹਿਲਾਂ ਕਦੇ ਅੱਜ ਤੱਕ ਕਾਗਜ਼ ਰੱਦ ਨਹੀਂ ਹੋਏ, ਤਾਂ ਇਸੇ ਸਰਕਾਰ 'ਚ ਕਿਉਂ ਹੋਏ ਨੇ ਕਿ ਸਾਫ਼ ਦਰਸਾਇਆ ਜਾ ਰਿਹਾ ਹੈ ਕਿ ਧੱਕਾ।
ਦੇਖੋ, ਪਹਿਲੀ ਗੱਲ ਜੇ ਉਹ ਕਹਿੰਦੇ ਨੇ ਵੀ 5 ਸਾਲ ਦਾ ਐਮਸੀ ਆ, ਉਹਦੇ ਅੱਜ ਤੱਕ ਕਾਗਜ਼ ਰੱਦ ਨਹੀਂ ਹੋਏ, ਇਹ ਬਿਲਕੁਲ ਸਹੀ ਗੱਲ ਆ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਇਹ ਗੱਲ ਵੀ ਸਹੀ ਆ ਜੋ ਮੈਂ ਪਤਾ ਕੀਤਾ ਬਾਅਦ ਚ ਵੀ ਉਹ ਕਾਗਜ਼ ਕਿਵੇਂ ਰੱਦ ਹੋ। ਉਹ ਕਹਿੰਦੇ ਜੀ 5 ਸਾਲ, ਮੰਨ ਲਓ 25 ਸਾਲ ਰਹੇ ਸਰਕਾਰ ਅਕਾਲੀ ਕਾਂਗਰਸ, ਤੁਹਾਨੂੰ ਪਤਾ ਜਿਵੇਂ ਬਦਲ ਕੇ ਕੰਮ ਕਰਦੇ ਰਹੇ ਨੇ ਇਹ, ਤੇ ਕਿਸੇ ਨੇ ਆਬਜੈਕਸ਼ਨ ਹੀ ਨਹੀਂ ਲਾਈ 25 ਸਾਲ 'ਚ। ਤੇ ਹੁਣ ਜਦੋਂ ਖੜੇ, ਜੋ ਕੈਂਡੀਡੇਟ ਦੇ ਵਿਰੁੱਧ ਖੜਾ ਸੀਗਾ, ਉਹਨੇ ਉਹਦੇ ਵਿਰੁੱਧ ਜੋ ਵੀ ਆਬਜੈਕਸ਼ਨ ਲਾਈ, ਉਹ ਕਹਿੰਦੇ ਸਹੀ ਪਾਈ ਗਈ ਤੇ ਉਹਦੇ ਆਧਾਰ ਤੇ ਉਹਦੇ ਕਾਗਜ਼ ਰੱਦ ਕਰਤੇ।
ਕਾਂਗਰਸ ਪਾਰਟੀ ਦੇ ਜੋ ਹਲਕਾ ਇੰਚਾਰਜ ਤੇ ਬਾਕੀ ਸਮਰਥਕਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਾਂਗਰਸ ਪਾਰਟੀ ਮਜ਼ਬੂਤ ਸੀ, ਆਮ ਆਦਮੀ ਪਾਰਟੀ ਡਰ ਗਈ।
ਮਜ਼ਬੂਤ ਤਾਂ ਆਪਾਂ ਹੁਣ ਇਲੈਕਸ਼ਨ ਹੋਈ ਵਾ ਪੰਜਾਬ ਦੀ, ਦੇਖ ਹੀ ਲਿੱਤੀ ਵੀ ਕਿੰਨੀ ਕੁ ਮਜ਼ਬੂਤ ਆ। ਵੱਡੀਆਂ ਵੱਡੀਆਂ ਸੀਟਾਂ ਵੱਡੇ ਵੱਡੇ ਧਨਾਂਤਰ ਹਰਾਤੇ ਲੋਕਾਂ ਨੇ, ਠੀਕ ਆ। ਮਜ਼ਬੂਤ ਮਜ਼ਬੂਤ ਵਾਲੀ ਕਹਾਣੀ ਬਿਲਕੁਲ ਗਲਤ ਆ। ਤੁਹਾਡੇ ਕੋਲ ਜੇ ਮੈਂ ਗੱਲ ਕਰਾਂ ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਆਪਾਂ ਮਾਛੀਵਾੜਾ ਸਾਹਿਬ ਇਲੈਕਸ਼ਨ ਆ, ਪੂਰੇ ਇਹਨਾਂ ਨਾਲੋਂ ਬਹੁਤ ਜ਼ਿਆਦਾ ਵੋਟਾਂ ਵੱਧ ਤੇ ਜਿੱਤੇ ਆ, ਤੇ ਸਾਰੀ ਕਹਾਣੀ ਤੁਹਾਡੇ ਮੂਹਰੇ ਹੀ ਆ। ਤੇ ਬਾਕੀ ਹੁਣ ਤੁਹਾਨੂੰ ਪਤਾ ਬਾਕੀ ਜੋ ਰਹਿ ਗਏ ਉਹ 'ਚ ਦਿਖਾ ਦੇਣ ਵੀ ਕਿੰਨੇ ਕੁ ਮਜ਼ਬੂਤ ਨੇ, ਪਤਾ ਹੀ ਲੱਗ ਜਾਣਾ। ਜੇ 8 ਸੀਟਾਂ 9 ਸੀਟਾਂ ਜਿੰਨੀਆਂ ਤੇ ਵੀ ਮੁਕਾਬਲਾ ਹੋਊਗਾ, ਇਹ ਮਜ਼ਬੂਤੀ ਦਿਖਾ ਦੇਣ, ਉੱਥੇ ਪਤਾ ਲੱਗ ਜੂਗਾ ਲੋਕ ਇਹਨਾਂ ਨੂੰ ਚਾਹੁੰਦੇ ਨੇ। ਦੇਖੋ, ਲੋਕਾਂ ਨੇ ਇਹਨਾਂ ਨੂੰ ਸਾਈਡ ਤੇ ਕਰਤਾ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ। ਜਿਹੜੀ ਵੋਟ ਪਈ ਆ ਪਿਛਲੀ ਇਲੈਕਸ਼ਨ ਦੇ ਵਿੱਚ, ਇਹਨਾਂ ਨੂੰ ਮੁੱਦੇ ਮੂੰਹ ਮਾਰਿਆ, ਠੀਕ ਆ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਆਮ ਆਦਮੀ ਪਾਰਟੀ ਮਜ਼ਬੂਤ ਖੜੀ ਆ ਇਸ ਟਾਈਮ।
ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਸਾਡੇ ਉਮੀਦਵਾਰਾਂ ਨੂੰ ਪੈਸੇ ਦਾ ਆਫਰ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਬੈਠ।
ਦੇਖੋ ਮਨੀਸ਼ ਜੀ, ਹੱਸਣ ਵਾਲੀ ਗੱਲ ਨਾ ਕਰੋ, ਇਹ ਮਤਲਬ ਗੱਲ ਪਚਦੀ ਜੀ ਨਹੀਂ ਵੀ ਉਹਦੇ ਉਮੀਦਵਾਰ, ਅਕਾਲੀ ਦਲ ਦੇ ਉਮੀਦਵਾਰ ਨੂੰ ਪੈਸੇ ਵਾਲੀ ਕਹਾਣੀ, ਇਹੋ ਜਿਹੀ ਕੁਛ ਨਹੀਂ ਹੋ ਸਕਦਾ। ਜੇ ਕੋਈ ਇਹੋ ਜਿਹੀ ਗੱਲ ਆ ਤਾਂ ਬੰਦਾ ਮੂਹਰੇ ਆ ਕੇ ਕਿਸ ਨੇ ਕਿਹਾ ਉਹ ਗੱਲ ਕਰੇ ਆ ਕੇ, ਠੀਕ ਆ। ਤੇ ਦੂਜੀ ਗੱਲ ਹੈਗੀ ਆ, ਉਹਨਾਂ ਦਾ ਇੱਕ ਉਮੀਦਵਾਰ ਗੱਲ ਆਪ ਸ਼ਾਮਲ ਹੋ ਗਿਆ ਆਮ ਆਦਮੀ ਪਾਰਟੀ ਦੇ ਵਿੱਚ, ਕਹਿੰਦਾ ਵੀ ਮੈਂ ਤਾਂ ਖੜਦਾ ਨਹੀਂ ਹੈਗਾ ਭਰਾਵਾ। ਉਹ ਉਹਨਾਂ ਨੂੰ ਤਾਂ ਕੈਂਡੀਡੇਟ ਵੀ ਬੁਰੇ ਨਹੀਂ ਦਿੱਤੇ ਹੈਗੇ ਇੱਥੇ।
ਭਾਜਪਾ ਦੀ ਪਾਰਟੀ ਦੇ ਬਸ ਸਵਾਲ ਕਰ ਲੈਂਦੇ, ਭਾਜਪਾ ਪਾਰਟੀ ਦੇ ਨੁਮਾਇੰਦਿਆਂ ਦਾ ਕੱਲ੍ਹ ਜੋ ਰਾਤ ਧਰਨਾ ਲਾ ਕੇ ਉਹਨਾਂ ਨੇ ਵੀ ਗੱਲ ਕਹਿਣਾ ਸੀ ਕਿ ਇਹਦਾ ਮੁੱਖ ਮੰਤਰੀ ਵੀ ਇਹਨਾਂ ਦਾ ਨਿਕੰਮਾ ਹੈ, ਬਹੁਤ ਕੁਝ ਬੋਲਿਆ ਗਿਆ ਤੇ ਉੱਤੇ ਇਹ ਵੀ ਗੱਲ ਕਹੀ ਗਈ ਹੈ ਕਿ ਸਾਫ਼ ਧੱਕੇਸ਼ਾਹੀ ਹੈ ਤੇ ਅਸੀਂ ਇਹਦੀ ਬਰਦਾਸ਼ਤ ਨਹੀਂ ਕਰਾਂਗੇ, ਗਵਰਨਰ ਤੱਕ ਗੱਲ ਲੈ ਕੇ ਜਾਵਾਂਗੇ।
ਦੇਖੋ, ਸਿੱਧੀ ਗੱਲ ਆ, ਕੋਈ ਜਣਾ ਖਣਾ ਖੜਾ ਹੋ ਕੇ ਕਹਿ ਦੇਵੇ ਮੁੱਖ ਮੰਤਰੀ ਨਿਕੰਮਾ, ਉਹ ਤਾਂ ਜਬੜੀਆਂ ਜਿਹੀਆਂ ਮਾਰੀ ਜਾਣ। ਮਾਨ ਸਾਹਿਬ ਦੇ ਕੰਮਾਂ ਦੇ ਆਧਾਰ ਤੇ ਵੋਟ ਪਈ ਆ ਪੂਰੇ ਪੰਜਾਬ ਦੇ ਵਿੱਚ। ਜੇ ਉਹ ਕੁਛ ਇੱਥੇ ਹੋਇਆ, ਜੋ ਕੁਛ ਕੱਲ੍ਹ ਹੋਇਆ ਤੁਹਾਡੇ ਮੂਹਰੇ ਆ, ਉਹਦੇ ਵਿੱਚ ਇੱਕ ਵੀ ਗਲਤੀ ਨਹੀਂ ਹੋਈ। ਦੇਖੋ, ਹੁਣ ਗੱਲ ਕਰਦੇ ਨੇ ਇਹ ਵੀ ਅਸੀਂ ਉੱਥੇ ਜਾਵਾਂਗੇ, ਸਾਡਾ ਵੀ ਇੱਕ ਕੈਂਡੀਡੇਟ ਆ, ਉਹ ਵੀ ਕਹਿੰਦਾ ਸੀ ਵੀ ਮੈਂ ਵੀ ਆਪਣੇ ਹਾਈ ਕੋਰਟ ਜਾਣਾ ਹੈਗਾ ਹਨਾ, ਪਰ ਗੱਲ ਬਣਦੀ ਹੈਗੀ ਆ। ਮੈਂ ਉਹਨੂੰ ਕਿਹਾ ਭਰਾਵਾ ਪਹਿਲਾਂ ਓਬਜੈਕਸ਼ਨ ਦੇ ਲੈ, ਸਹੀ ਹੈਗੀ ਕਿ ਨਹੀਂ। ਓਬਜੈਕਸ਼ਨ ਸਹੀ ਹੈ, ਫਿਰ ਉੱਥੇ ਜਾ ਕੇ ਕੀ ਬਣਨਾ, ਠੀਕ ਆ। ਜੋ ਓਬਜੈਕਸ਼ਨ ਨੇ ਜੇ ਸਹੀ ਨਹੀਂ ਤਾਂ ਹਾਈ ਕੋਰਟ ਦਾ ਰਸਤਾ ਦੇਖੋ ਸਾਰਿਆਂ ਲਈ ਖੁੱਲ੍ਹਾ, ਉਹ ਉਹਨਾਂ ਦਾ ਹੱਕ ਬਣਦਾ, ਉਹ ਜਿੱਥੇ ਮਰਜ਼ੀ ਜਾਣ, ਉਹ ਉਹਨਾਂ ਦਾ ਹੱਕ ਆ, ਨਿੱਜੀ ਹੱਕ ਆ। ਮੈਂ ਉਹਦੇ ਬਾਰੇ ਉਹ ਕੀ ਬੋਲਾਂ।
ਇੱਕ ਆਖਰੀ ਸਵਾਲ, ਮਾਛੀਵਾੜਾ ਸਾਹਿਬ ਰੋਸ ਮੁਜ਼ਾਹਰਾ ਹੋ ਰਿਹਾ ਸਰਕਾਰ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ? ਸਾਰੀ ਵਿਰੋਧੀ ਪਾਰਟੀਆਂ ਇਕੱਠੀਆਂ ਹੋ।
ਦੇਖੋ, ਹਰ ਇੱਕ ਦਾ ਹੱਕ ਆ ਆਪਣੀ ਆਵਾਜ਼ ਬੁਲੰਦ ਕਰਨ ਦਾ, ਇਹ ਲੋਕਤੰਤਰ ਆ, ਸਾਰਿਆਂ ਨੂੰ ਹੱਕ ਆ ਵੀ ਆਪਣੀ ਆਵਾਜ਼ ਬੁਲੰਦ ਕਰਨ। ਜੇ ਕੋਈ ਧੱਕੇਸ਼ਾਹੀ ਲੱਗਦੀ ਆ ਉਹਨਾਂ ਨੂੰ, ਜੋ ਹੋਈ ਨਹੀਂ, ਪਰ ਉਹ ਕਹਿ ਸਕਦੇ ਨੇ ਨਾ, ਉਹ ਆਪਣਾ ਜੋ ਫਰਜ਼ ਆ ਉਹ ਨਿਭਾਉਣ, ਜੋ ਕੁਛ ਵੀ ਕਰਨ। ਪਰ ਕੋਈ ਵੀ ਮੈਂ ਇੰਨੀ ਕੁ ਗੱਲ ਕਰਦਾ ਵੀ ਸਰਕਾਰ 3 ਸਾਲ ਹੋ ਗਏ, ਅੱਗੇ ਆਪਾਂ ਕੀ ਦੇਖਦੇ ਸੀ, ਕਈ ਇਲੈਕਸ਼ਨ ਲੱਗੀਆਂ ਵੀ ਕਾਗਜ਼ ਖੋਹ ਕੇ ਭੱਜ ਗਿਆ ਜੀ, ਕਾਗਜ਼ ਦਾਖਲ ਨਹੀਂ ਹੋਣ ਦਿੱਤੇ ਜੀ, ਬਹੁਤ ਕੁਛ ਸੁਣਦੀ। ਦੇਖੋ, ਸਾਰੀਆਂ ਇਲੈਕਸ਼ਨਾਂ ਕਾਗਜ਼ ਵੀ ਇੱਥੇ ਸਾਰੇ ਸ਼ਾਮ ਉੱਧਰੋਂ ਦਾਖਲ ਕਰਾਏ ਨੇ, ਕੋਈ ਕਿਸੇ ਨੇ ਕੁਛ ਨਹੀਂ ਕਿਹਾ। ਇਹਨਾਂ ਨੂੰ ਗੁੱਸਾ ਸਿਰਫ ਉਦੋਂ ਹੀ ਆਇਆ ਜਦੋਂ ਸਾਰੇ ਰਲੇ, ਉਦੋਂ ਇਕੱਠੇ ਹੋਏ, ਜਦੋਂ ਬੰਦਿਆਂ ਨੇ ਆਬਜੈਕਸ਼ਨਾਂ ਲਾਈਆਂ ਤੇ ਆਬਜੈਕਸ਼ਨਾਂ ਤੋਂ ਬਾਅਦ ਉਹਨਾਂ ਦੇ ਕਾਗਜ਼ ਰੱਦ ਹੋ ਗਏ। ਤੇ ਸੋਚਣ ਵਾਲੀ ਗੱਲ ਇਹ ਆ ਵੀ ਜੇ ਆਬਜੈਕਸ਼ਨ ਤੋਂ ਬਾਅਦ ਰੱਦ ਹੋਏ, ਜੇ ਨਾ ਰੱਦ ਕਰਦਾ ਹਨਾ, ਤਾਂ ਦੂਜੇ ਬੰਦੇ ਜਿਹਨੇ ਆਬਜੈਕਸ਼ਨ ਲਾਈ ਉਹਨਾਂ ਨੇ ਖੜੇ ਹੋ ਜਾਣਾ ਸੀ ਵੀ ਸਾਡੀ ਜੋ ਸਹੀ ਗਲਤੀ ਤੁਸੀਂ ਮੰਨੀ ਕਿਉਂ ਨਹੀਂ ਹੈਗੀ। ਇਹ ਲੋਕਤੰਤਰ ਆ, ਜੋ ਅਫਸਰ ਨੂੰ ਸਹੀ ਲੱਗਿਆ ਉਹ ਉਹਨਾਂ ਨੇ ਕਰਤਾ, ਜੋ ਇਹਨਾਂ ਨੂੰ ਸਹੀ ਲੱਗਦਾ ਉਹ ਇਹਨਾਂ ਨੇ ਕਰਨਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੇਵ ਸਿੰਘ ਆ ਜੀ।
ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਗੱਲਬਾਤ?
ਮੇਰੇ ਕੱਲ੍ਹ ਇਹਨਾਂ ਨੇ ਪੇਪਰ ਰੱਦ ਕਰਤੇ। ਮੇਰੇ ਕੋਲ NOC ਵੀ ਲਈ ਹੋਈ ਹੈ ਕਮੇਟੀ ਦੀ ਤੇ ਮੇਰੇ ਨਾਲ ਬਹੁਤ ਧੱਕਾ ਹੋਇਆ ਇਹਨਾਂ ਨੇ ਕੀਤਾ ਤੇ ਮੇਰੇ ਪੇਪਰ ਬਿਲਕੁਲ ਸਹੀ ਨੇ, ਸਾਰਾ ਕੁਝ ਮੇਰੇ ਕੋਲ ਸਹੀ ਹੈ। ਕਾਂਗਰਸ ਦੀ ਪਾਰਟੀ ਵੱਲੋਂ ਮੈਂ ਉਮੀਦਵਾਰ ਹਾਂ ਤੇ ਪਾਰਟੀ ਦਾ ਮੈਨੂੰ ਸਹਿਯੋਗ ਵੀ ਬਹੁਤ ਆ। ਬਾਕੀ ਵਾਰਡ ਨੰਬਰ 12 ਤੋਂ ਮੈਂ ਉਮੀਦਵਾਰ ਆ ਜੀ ਤੇ ਬਾਕੀ ਲੋਕ ਮੈਨੂੰ ਬਹੁਤ ਸਹਿਯੋਗ ਕਰ ਰਹੇ ਨੇ।
ਕਿਹੜਾ ਵਾਰਡ ਦੱਸ ਦਿਓ।
ਮੈਨੂੰ ਇੱਕ ਮੌਕਾ, ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ ਸੀ, ਪਰ ਰਾਤੀ ਇਹਨਾਂ ਨੇ ਮੇਰੇ ਪੇਪਰ ਰੱਦ ਕੇ ਮੇਰੇ ਨਾਲ ਬਹੁਤ ਧੱਕਾ ਕੀਤਾ।
ਆਬਜੈਕਸ਼ਨ ਕੀ ਲਾਇਆ ਜੀ?
ਆਬਜੈਕਸ਼ਨ ਤਾਂ ਕੁਝ ਦੱਸਿਆ ਵੀ ਨਹੀਂ ਅਜੇ ਤੱਕ ਜੀ ਮੈਨੂੰ।
ਤੁਹਾਡੇ ਵੱਲੋਂ ਫਾਰਮੈਲਿਟੀ ਪੂਰੀ ਸੀ?
ਸਾਡੇ ਕੋਲ NOC ਵੀ ਸੀਗਾ, ਮੇਰਾ ਜਾਤੀ ਸਰਟੀਫਿਕੇਟ ਵੀ ਸੀਗਾ ਜੀ।
ਇਹ ਸਾਰੀ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਇਹਦੀ ਨਿੰਦਿਆ ਕਰਦਾ ਬਹੁਤ ਬੁਰੀ ਤਰ੍ਹਾਂ ਜੀ। ਇਹ ਹੋਣਾ ਨਹੀਂ ਚਾਹੀਦਾ ਸੀਗਾ। ਮੈਨੂੰ ਵੀ ਇੱਕ ਮੌਕਾ ਦੇਣਾ ਚਾਹੀਦਾ ਸੀ, ਕਿਉਂ ਮੈਂ ਵੀ ਡੈਮੋਕ੍ਰੇਸੀ ਦਾ ਇੱਕ ਹਿੱਸਾ ਹੈਗਾ। ਅਸੀਂ ਇਸ ਭਾਰਤ ਦੇ ਨਾਗਰਿਕ ਹਾਂ, ਸਾਨੂੰ ਦੇਣਾ ਚਾਹੀਦਾ ਸੀ ਇੱਕ ਮੌਕਾ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੈ?
ਹੁਣ ਅਸੀਂ ਪ੍ਰੋਟੈਸਟ ਕਰਾਂਗੇ ਤੇ ਨਾਲੇ ਹਾਈ ਕੋਰਟ ਜਾਣ ਦੇ ਬਾਅਦ ਪਰ ਆਪਣੇ ਵਿਚਾਰ ਬਣਾਵਾਂਗੇ, ਪੱਕੇ ਜਾਣ ਲਈ ਅਸੀਂ ਤਿਆਰ ਬੈਠੇ ਹਾਂ।
ਕੀ ਨਾਂ ਜੀ?
ਮੈਂ ਸਨੀ ਦੂਆ, ਸ਼ਹਿਰੀ ਪ੍ਰਧਾਨ ਕਾਂਗਰਸ ਕਮੇਟੀ SAMRALA. ਅੱਜ ਜੋ ਸਾਡੇ ਨਾਲ ਕਾਂਗਰਸ ਪਾਰਟੀ ਦਾ ਧੱਕਾ ਹੋਇਆ, ਇਹ ਬਹੁਤ ਹੀ ਜ਼ਿਆਦਾ ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਇਹ ਲੋਕਤੰਤਰ ਦਾ ਘਾਣ ਹੋਇਆ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਮੈਂ ਵੀ 3 ਇਲੈਕਸ਼ਨਾਂ ਲੜੀਆਂ ਨੇ ਤੇ ਕਦੇ ਵੀ ਇੰਨਾ ਧੱਕਾ, ਚਾਹੇ ਕੋਈ ਅਕਾਲੀ ਸਰਕਾਰ ਦੀ, ਚਾਹੇ ਕੋਈ ਕਾਂਗਰਸ ਸਰਕਾਰ ਦੀ, ਕਦੇ ਇੰਨਾ ਧੱਕਾ ਅਸੀਂ ਦੇਖਿਆ ਨਹੀਂਗਾ।
ਇਹ ਹੋਇਆ ਕਿਸ ਤਰ੍ਹਾਂ ਧੱਕਾ ਹੋ?
ਸਾਨੂੰ ਦੇਖੋ, ਕੱਲ੍ਹ 2 ਵਜੇ ਅਸੀਂ ਜਾ ਕੇ ਆਏ ਹਾਂ ਦਫ਼ਤਰ, ਸਾਨੂੰ ਉਹਨਾਂ ਨੇ ਰਸੀਦ ਦਿੱਤੀ ਹੈ, ਤੁਹਾਡੇ ਕਾਗਜ਼ ਓਕੇ ਨੇ। ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਬੈਲਟ ਪੇਪਰ 'ਤੇ ਕੀ ਲਿਖਾਉਣਾ ਚਾਹੁੰਦੇ ਆ। ਇਹਨਾਂ ਦਾ ਨਾਮ ਹਰਦੇਵ ਸਿੰਘ ਦੇਵੀ ਨਾਲ ਉਹਨਾਂ ਨੇ ਸਪੈਲਿੰਗ ਚੈੱਕ ਕਰਾਇਆ। ਸਾਰੇ ਜਿੰਨੇ ਉੱਥੇ ਪ੍ਰੈਜ਼ਾਈਡਿੰਗ ਅਫੀਸਰ ਸੀਗੇ, ਉਹਨਾਂ ਨੇ ਸਾਨੂੰ ਕਹਿ ਤਾ ਵੀ ਤੁਹਾਡੇ ਕਾਗਜ਼ ਓਕੇ ਨੇ ਜੀ, ਤੁਸੀਂ ਬਿਲਕੁਲ ਸਹੀ ਹੋ। ਪਰ ਸਾਨੂੰ 7 ਵਜੇ, 6:30 ਵਜੇ ਪਤਾ ਲੱਗਦਾ ਤੇ ਮਾਛੀਵਾੜੇ ਦਾ 23 ਕਾਗਜ਼ ਰੱਦ ਕਰਤੇ। ਇਹ ਸ਼ਰੇਆਮ ਧੱਕਾ ਹੈ। ਇੰਨਾ ਧੱਕਾ ਪੰਜਾਬ 'ਚ ਕਿਤੇ ਨਹੀਂ, ਸਮਰਾਲੇ ਹਲਕੇ ਸਭ ਤੋਂ ਜ਼ਿਆਦਾ ਧੱਕਾ ਇਹ ਤਾਂ ਹੋਇਆ। ਉਹਨਾਂ ਨੂੰ ਪਤਾ ਸੀ ਇਹ ਵਾਰਡ ਨੰਬਰ 12 ਜਿਹੜਾ ਕਾਂਗਰਸ ਪਾਰਟੀ ਦਾ ਵਾਰਡ ਆ ਤੇ ਕਾਂਗਰਸ ਪਾਰਟੀ ਇੱਥੋਂ ਲਗਾਤਾਰ ਜਿੱਤ ਰਹੀ ਹੈ ਤੇ ਸਾਡੇ ਕੈਂਡੀਡੇਟ ਵੀ ਬਹੁਤ ਹੀ ਸੂਝਵਾਨ, ਸਮਝਦਾਰ ਤੇ ਸਾਰੇ ਕੈਂਡੀਡੇਟਾਂ ਨਾਲੋਂ ਵਧੀਆ ਕੈਂਡੀਡੇਟ ਸੀਗੇ।
ਉਹ ਇਸੇ ਬੁਖਲਾਹਟ ਤੇ ਉਹਨਾਂ ਨੂੰ ਡਰ ਸੀ ਵੀ ਸਾਡੀ ਸਰਕਾਰ ਆ, ਜੇ ਅਸੀਂ ਹਾਰ ਗਏ ਤਾਂ ਵੀ ਸਾਡੀ ਬੇਇੱਜ਼ਤੀ ਬਹੁਤ ਹੋਊਗੀ।
MLA ਸਾਹਿਬ ਨੇ ਇਹ ਕਿਹਾ, ਕਹਿੰਦੇ ਵੀ ਸਾਡੀ ਵੀ ਪਾਰਟੀ ਦਾ ਇੱਕ ਆਮ ਆਦਮੀ ਪਾਰਟੀ ਦਾ ਉਹਦਾ ਵੀ।
ਉਹ ਤਾਂ ਜੀ ਇੱਕ ਡਰਾਮਾ ਕਰਤਾ ਵੀ ਮੰਨ ਲਓ 14 ਚੋਂ ਵੀ 23 ਉੱਥੇ, ਇੱਕ ਇੱਥੇ, 24 ਚੋਂ ਜੇ ਇੱਕ ਕਰਤਾ ਵੀ ਕਹਿਣ ਨੂੰ ਸਾਡੇ ਵੀ ਕਾਗਜ਼ ਰੱਦ ਹੋਏ ਨੇ, ਪਰ ਰੱਦ ਉਹ ਉੱਥੇ ਵੀ ਮਿਲੀ ਭੁਗਤ ਆ, ਉੱਥੇ ਆਜ਼ਾਦ ਬੰਦੇ ਦੀ ਮਦਦ ਕਰ ਰਹੇ ਨੇ ਅੰਦਰ ਖਾਤੇ ਇਹ, ਉਹਦੇ ਕਰਕੇ ਇਹਨਾਂ ਨੇ ਜਾਣ ਕੇ ਰੱਦ ਕਰਾਏ ਨੇ। ਇਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਮਿਲ ਰਹੇ ਸੀ। ਸਾਡੇ ਜਿਹੜੇ ਕੈਂਡੀਡੇਟ ਮੰਨ ਲਓ ਉੱਥੇ ਮਾਛੀਵਾੜੇ ਨਹੀਂ ਟਿਕਟ ਮਿਲੀ ਉਹਨਾਂ ਨੂੰ, ਉਹਨਾਂ ਨੇ ਟਿਕਟ ਦੇ ਦਿੱਤੀ। ਉਹਨਾਂ ਨੂੰ ਕੋਲ ਤਾਂ ਉੱਥੇ ਕੈਂਡੀਡੇਟ ਵੀ ਸੀਗੇ, ਪਰ ਸਮਰਾਲੇ 'ਚ ਸਾਨੂੰ ਸੀਗੀ ਪੂਰੀ ਆਸ ਵੀ ਇਹ ਲੜਾਈ ਵਧੀਆ ਲੜਾਂਗੇ ਅਸੀਂ, ਵੀ ਅਸੀਂ ਚੋਣ ਜਿੱਤਾਂਗੇ। ਤਾਂ ਕੱਲ੍ਹ ਦਫ਼ਤਰ ਦਾ ਉਦਘਾਟਨ ਵੀ ਕਰਤਾ ਸੀਗਾ, ਅਸੀਂ ਆਪਣੀ ਮੀਟਿੰਗ ਵੀ ਕਰਤੀ ਸੀ, ਸਾਰਾ ਕੁਝ ਚੱਲ ਪਿਆ ਸੀ ਕੰਮ। DC ਸਾਹਿਬ ਦੀ ਜਿਹੜੀ ਰਿਪੋਰਟ ਆਈ ਆ, ਜਿਹੜੀ ADC ਭੇਜੀ ਆ, ਉਸ ਦੇ ਵਿੱਚ ਸਾਡੇ ਕੋਲ ਸਬੂਤ ਆ। ਉਹਦੇ ਵਿੱਚ ਤਿੰਨੇ ਪਾਏ ਗਏ ਨੇ ਵੀ ਕਾਂਗਰਸ ਦੇ ਤੇ ਅਕਾਲੀ ਦਲ ਦੇ ਤੇ ਆਮ ਆਦਮੀ ਦੇ ਸਮਰਾਲੇ ਦੇ ਬਿਲਕੁਲ ਸਹੀ ਕਾਗਜ਼ ਨੇ, ਕੋਈ ਰੱਦ ਨਹੀਂ ਹੋਇਆ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਪਾਰਟੀ ਹਾਈ ਕਮਾਂਡ ਹੁਣ ਮਾਛੀਵਾੜੇ ਧਰਨਾ ਲੱਗ ਰਿਹਾ, ਉਸ ਤੋਂ ਬਾਅਦ ਜਦੋਂ ਜੋ ਵੀ ਹੁਕਮ ਹੋਊਗਾ ਤੇ ਨਾਲ ਅਸੀਂ ਹਾਈ ਕੋਰਟ ਜਾਵਾਂਗੇ ਤੇ ਸਾਨੂੰ ਜੇ ਕੋਈ ਹੋਰ ਤਿੱਖਾ ਸੰਘਰਸ਼ ਕਰਨਾ ਪਿਆ ਅਸੀਂ ਉਹ ਕਰਾਂਗੇ ਪਾਰਟੀ ਨਾਲ ਮਿਲ ਕੇ।
ਵਿਧਾਇਕ ਦਾ ਕਹਿਣਾ ਕਿ ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ ਹੈਗਾ, ਜਿਨ੍ਹਾਂ ਦੇ ਕਾਗਜ਼ ਪੂਰੇ ਸੀਗੇ ਉਹਨਾਂ ਦੇ ਕਾਗਜ਼ ਹੈਗੇ ਆ, ਜਿਹੜੇ ਨਹੀਂ ਸੀਗੇ, ਜਿਹਦੇ ਆਬਜੈਕਸ਼ਨ ਲੱਗੀ ਆ, ਉਹੀ ਕੈਂਸਲ ਕੀਤੇ ਗਏ ਨੇ।
ਨਹੀਂ, ਕੋਈ ਵੀ ਐਕਸ਼ਨ ਨਹੀਂ।
ਨਹੀਂ, ਸਾਨੂੰ ਰਸੀਦ ਦਿੱਤੀ ਗਈ ਹੈ।
ਜਿਹੜਾ ਰੂਲ ਹੈ ਇਹਦਾ ਦੱਸਦਾ, ਜੇ ਮੰਨ ਲਓ ਕੋਈ ਆਬਜੈਕਸ਼ਨ ਲਾਉਂਦਾ ਤਾਂ ਉਹਨੂੰ ਫੋਨ ਆਉਂਦਾ ਕੈਂਡੀਡੇਟ ਨੂੰ ਫੋਨ ਆਉਂਦਾ ਵੀ ਤੁਹਾਡੇ ਤੇ ਆਬਜੈਕਸ਼ਨ ਆ। ਆਬਜੈਕਸ਼ਨ ਇਹ ਨਹੀਂ ਵੀ ਆਪਾਂ ਕਿਸੇ ਨੇ ਕਹਿ ਤਾ ਵੀ ਥੜੀ ਬਣੀ ਆ, ਇਹਦੇ ਕਦੇ ਗਰਿੱਲ ਲੱਗੀ ਆ, ਉਹਦਾ ਸਾਬਤ ਕਰਨਾ ਪੈਂਦਾ, ਉਹਦਾ ਕੋਈ ਪਹਿਲਾਂ ਹੋਵੇ ਫੇਰ ਹੁੰਦਾ। ਇਹ ਤਾਂ ਬਿਲਕੁਲ ਸ਼ਰੇਆਮ ਧੱਕਾ ਜੀ, ਬਿਲਕੁਲ ਨਜਾਇਜ਼ ਆ।
ਤੁਸੀਂ ਵੀ ਕਈ ਵਾਰ ਇਲੈਕਸ਼ਨ ਲੜ ਚੁੱਕੇ ਹੋ, ਕੀ ਲੱਗਦਾ ਪਹਿਲਾਂ ਕਦੇ ਐਸਾ ਹੋਇਆ?
ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਚਾਹੇ ਅਕਾਲੀ ਦਲ ਦੀ ਸਰਕਾਰ ਦੀ ਚਾਹੇ ਕਾਂਗਰਸ ਦੀ, ਇਤਿਹਾਸ 'ਚ ਇਹ ਪਹਿਲੀ ਵਾਰ ਹੋਇਆ। ਇਹ ਕਹਿੰਦੇ ਸੀ ਨਾ ਬਦਲਾਅ ਲੈ ਕੇ ਆਉਣਾ, ਆਹ ਦੇਖੋ ਕਿੱਡਾ ਬਦਲਾਅ, ਇਹੀ ਬਦਲਾਅ ਏ। ਕੋਈ ਨਹੀਂ, ਲੋਕ ਇਹਨਾਂ ਨੂੰ ਹੁਣ ਕਰਨਗੇ, ਬਾਕੀ ਵੀ ਵਾਰਡ ਹੈ ਤੇ ਆਉਣੇ ਵਾਲਾ ਸਮਾਂ ਵੀ ਲੋਕ ਇਹਨਾਂ ਨੂੰ ਦੱਸਣਗੇ।
ਵਿਧਾਇਕ ਦਾ ਕਹਿਣਾ ਕਿ ਰਲ ਮਿਲ ਕੇ ਜਿਹੜੀ ਸੀਗੀ ਇਲੈਕਸ਼ਨ ਲੜਦੇ ਸੀਗੇ, ਪਰ ਹੁਣ ਜਿਹੜਾ ਹੈਗਾ ਇਹ ਜਿਹੜੇ ਸਰਕਾਰ,
ਰਲ ਮਿਲ ਕੇ ਕਦੋਂ, ਜਦੋਂ ਪਾਰਟੀਆਂ ਦੋ ਸੀਗੀਆਂ ਆਹਮੋ ਸਾਹਮਣੇ ਤਾਂ ਲੜ ਰਹੇ ਸੀ। ਲੜਨਾ ਕਾਹਦੇ ਵਾਸਤੇ ਆ? ਜਦੋਂ ਅਕਾਲੀ ਨਾਲ ਸਾਡੀ ਲੜਾਈ ਸੀ, ਕਾਂਗਰਸ ਨਾਲ, ਉੱਥੇ ਕੀ ਰਲਣਾ, ਉਹ ਥੋੜ੍ਹਾ ਕੋਈ ਆ।
ਪਰ ਵਿਧਾਇਕ ਦਾ ਇਹੀ ਕਹਿਣਾ ਕਿ ਉਹਨਾਂ ਵੱਲੋਂ ਕੋਈ ਆਬਜੈਕਸ਼ਨ ਨਹੀਂ ਸੀ ਲਾਇਆ ਜਾਂਦਾ।
ਦੇਖੋ ਵਿਧਾਇਕ ਸਾਹਿਬ ਤਾਂ ਬਹੁਤ ਕੁਝ ਕਹਿਣਗੇ, ਉਹਨਾਂ ਦੀ ਸਰਕਾਰ ਆ, ਉਹਨਾਂ ਦੇ ਹੱਥ ਆ ਸਾਰਾ ਕੁਝ, ਉਹਨਾਂ ਨੇ ਤਾਂ ਕਹਿਣਾ ਹੀ ਆ ਜੀ, ਉਹਨਾਂ ਨੂੰ ਕੌਣ ਟਾਲ ਸਕਦਾ।
ਪ੍ਰਧਾਨ ਜੀ, ਸਮਾਂ ਬਹੁਤ ਥੋੜਾ ਰਹਿ ਗਿਆ ਇਲੈਕਸ਼ਨਾਂ ਨੂੰ, ਇੰਨੇ ਛੋਟੇ ਸਮੇਂ ਦੇ ਵਿੱਚ ਕੀ ਕਰੋਗੇ?
ਅਸੀਂ ਬਸ ਤੁਹਾਨੂੰ ਦੱਸਿਆ ਵੀ ਹੁਣ ਤੋਂ ਬਾਅਦ ਸਾਡੇ ਆਪਣੇ ਹਾਈ ਕਮਾਂਡ ਆ ਰਹੀ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਲੱਖਾ ਜੀ ਪਹੁੰਚ ਚੁੱਕੇ ਨੇ ਤੇ ਹਾਈ ਕਮਾਂਡ ਜੋ ਸਾਨੂੰ ਹੁਕਮ ਲਾਊਗੀ ਅਸੀਂ ਉਹ ਆਪਣਾ ਕਰਾਂਗੇ। ਨਾਲ ਦੀ ਨਾਲ ਹਾਈ ਕੋਰਟ ਦਾ ਅਸੀਂ ਜਾਣ ਦੀ ਤਿਆਰੀ ਕੀਤੀ ਆ, ਵਕੀਲ ਸਾਹਿਬ ਨਾਲ ਗੱਲ ਹੋ ਗਈ। ਧੰਨਵਾਦ।